ਸਵਾਗਤ ਹੈ ਜੀ, ਤੁਸੀਂ ਜੁੜੇ news punjab di channel ਨਾਲ। ਕੁਝ ਮਹੀਨੇ ਪਹਿਲਾਂ ਅਕਾਲੀ ਦਲ ਵਾਰਸ ਪੰਜਾਬ ਦੇ ਵਟਸਐਪ ਗਰੁੱਪ ਰਾਹੀਂ ਸਿਆਸੀ ਆਗੂਆਂ ਨੂੰ ਧਮਕੀਆਂ ਵਰਗੇ ਸ਼ਬਦ ਵਰਤਣ ਦੇ ਪ੍ਰਤੀ ਕੁਝ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਗਿਆ ਸੀ। ਸੋ ਕਾਫੀ ਜਦੋਜਹਿਦ ਤੋਂ ਬਾਅਦ ਅੱਜ ਐਡਵੋਕੇਟ ਜਗਪ੍ਰੀਤ ਸਿੰਘ ਚੱਢਾ ਤੇ ਉਹਨਾਂ ਦੇ ਸਾਥੀ ਵਕੀਲਾਂ ਦੀ ਮਿਹਨਤ ਰੰਗ ਲਿਆਈ ਹੈ। ਉਹਨਾਂ ਨੌਜਵਾਨਾਂ ਨੂੰ ਮਾਣਯੋਗ ਅਦਾਲਤ ਵੱਲੋਂ ਬੇਲ ਅਪਰੂਵਡ ਕਰ ਦਿੱਤੀ ਗਈ ਹੈ। ਸੋ ਇਸ ਮੌਕੇ ਗੱਲਬਾਤ ਕਰਾਂਗੇ ਆਪਾਂ ਐਡਵੋਕੇਟ ਜਗਪ੍ਰੀਤ ਸਿੰਘ ਚੱਢਾ ਦੇ ਨਾਲ ਅਤੇ ਇਸ ਮੌਕੇ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਅਤੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਖਾਲਸਾ ਵੀ ਉਹਨਾਂ ਪਰਿਵਾਰਾਂ ਨੂੰ ਅੱਜ ਮਿਲਣ ਪਹੁੰਚੇ, ਜਿਨ੍ਹਾਂ ਪਰਿਵਾਰਾਂ ਦੇ ਨੌਜਵਾਨ, ਜਿਹੜੇ ਆਮ ਘਰਾਂ ਦੇ ਜਿਹੜੇ ਨੌਜਵਾਨ ਸੀ, ਉਹ ਜੇਲ੍ਹਾਂ ਵਿੱਚ ਬੰਦ ਸੀ। ਉਹਨਾਂ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਆ ਮਾਣਯੋਗ ਐਮਪੀ ਸਰਬਜੀਤ ਸਿੰਘ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਪੂ ਤਰਸੇਮ ਸਿੰਘ ਜੀ ਨੇ ਔਰ ਉਹਨਾਂ ਪਰਿਵਾਰਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਅਤੇ ਉਹਨਾਂ ਕਿਹਾ ਕਿ ਅਸੀਂ ਹਰ ਸਮੇਂ ਇਹਨਾਂ ਪਰਿਵਾਰਾਂ ਦੇ ਨਾਲ ਚਟਾਨ ਵਾਂਗ ਖੜ੍ਹੇ ਹਾਂ। ਅਤੇ ਇਸ ਮੌਕੇ ਭਾਈ ਸਰਬਜੀਤ ਸਿੰਘ ਖਾਲਸਾ ਅਤੇ ਬਾਪੂ ਤਰਸੇਮ ਸਿੰਘ ਨੇ ਐਡਵੋਕੇਟ ਜਗਪ੍ਰੀਤ ਸਿੰਘ ਚੱਢਾ ਤੇ ਉਹਨਾਂ ਦੀ ਟੀਮ ਦਾ ਧੰਨਵਾਦ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਪੂਰੀ ਰਿਪੋਰਟ। ਜੁੜੇ ਰਹੋ ਤੁਸੀਂ news punjab di channel ਨਾਲ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫਾਲੋ ਜ਼ਰੂਰ ਕਰ ਲਿਓ। ਧੰਨਵਾਦ।
ਐਮਪੀ ਸਾਹਿਬ, ਅੱਜ ਮੋਗਾ ਪਹੁੰਚੇ ਹੋ, ਕੁਝ ਜਿਹੜੇ ਹੈਗਾ ਨੌਜਵਾਨਾਂ ਦੀ ਜਿਹੜੀ ਬੇਲ ਹੋਈ, ਅੱਜ ਮੋਗਾ ਦੇ ਵਿੱਚ ਪਹੁੰਚੇ ਹੋ, ਪਰਿਵਾਰਾਂ ਨੂੰ ਮਿਲੇ ਹੋ, ਕਿਸ ਤਰ੍ਹਾਂ ਲੱਗ ਰਿਹਾ ਹੈਗਾ ਜਿਹੜੀ ਬੇਲ ਪਰਿਵਾਰਾਂ ਨੂੰ ਮਿਲ ਕੇ ਕਿਸ ਤਰ੍ਹਾਂ ਮਹਿਸੂਸ ਹੋਇਆ ਉਹਨਾਂ ਪਰਿਵਾਰਾਂ ਨੂੰ ਮਿਲ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਬੱਚਿਆਂ ਦੀ ਬੇਲ ਹੋ ਗਈ ਹੈ। ਪਹਿਲੀ ਗੱਲ ਤਾਂ ਇਹ ਐਡਾ ਵੱਡਾ ਆਫੈਂਸ ਨਹੀਂ ਸੀ ਵੀ ਇਹਨਾਂ ਤੇ ਯੂਆਪਾ ਲਾਈ ਜਾਵੇ। ਇਹ ਸਿਰਫ ਇੱਕ ਬੱਚੇ ਸੀਗੇ, ਉਹਦੇ ਵਿੱਚੋਂ ਚੈਟ ਇੱਕ ਨੇ ਕੀਤੀ ਸੀ, ਬਾਕੀ ਸਿਰਫ ਐਡਮਿਨ ਸੀਗੇ ਗਰੁੱਪ ਦੇ। ਜਦੋਂ ਕਿ ਐਡਮਿਨਾਂ ਨੇ ਸਮਝਾਇਆ ਵੀ ਸੀ ਵਿੱਚੋਂ, ਬਾਈ ਜੀ ਵੀ ਤੁਸੀਂ ਇਹੋ ਜਿਹੀ ਗੱਲ ਨਾ ਕਰੋ। ਸਮਝਾਉਣ ਦੇ ਬਾਵਜੂਦ ਵੀ ਉਹਨਾਂ ਤੇ ਪਰਚਾ ਪਾਤਾ ਇਹਨਾਂ ਨੇ, ਬਾਈ ਜੀ ਵੀ ਇਹ ਗਰੁੱਪ ਦੇ ਐਡਮਿਨ ਹੈ, ਜਿਹਨੇ ਚਲੋ ਗੱਲ ਕਹੀ ਸੀ, ਪਾਉਣਾ ਤਾਂ ਉਸ ਤੇ ਵੀ ਨਹੀਂ ਸੀ ਬਣਦਾ, ਕਿਉਂਕਿ ਬੱਚੇ ਹੈ, ਕੋਈ ਭਗੌੜੇ ਨਹੀਂ ਹੈ, ਆਪਣੇ ਆਪਣੇ ਘਰਾਂ 'ਚ ਹੀ ਰਹਿੰਦੇ ਹੈ, ਕੋਈ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈ ਪਿਛਲਾ। ਇੱਕ ਸਧਾਰਨ ਜਿਹੇ ਘਰਾਂ ਦੇ ਬੱਚੇ ਆ, ਗਰੀਬ ਘਰਾਂ ਦੇ ਬੱਚੇ ਆ, ਬਸ ਵੈਸੇ ਹੀ ਜਿਵੇਂ ਇੱਕ ਨੇ ਸ਼ਰਾਰਤ ਕਰਤੀ ਤੇ ਬਾਕੀਆਂ ਤੇ ਪਰਚਾ ਹੋ ਗਿਆ। ਕਿਉਂਕਿ ਜਿਹੜੀ ਸਰਕਾਰ ਹੈ, ਪ੍ਰਸ਼ਾਸਨ ਹੈ, ਇਹ ਪਹਿਲਾਂ ਹੀ ਇਹ ਦਿਲੋਂ ਨਹੀਂ ਇਹ ਚਾਹੁੰਦੀ ਵੀ ਇਹਨਾਂ ਦੀ ਪਾਰਟੀ ਅੱਗੇ ਵਧੇ। ਜਿੰਨੇ ਵੀ ਸਾਡੇ ਨਾਲ ਜੁੜਦੇ ਆ ਬੱਚੇ, ਸਾਰਿਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਹੁਣ ਵੀ ਜਿਹੜੇ ਕਾਨਫਰੰਸ 'ਚ ਆਏ ਸੀ, ਉਹਨਾਂ ਦੇ ਵੀ ਘਰਾਂ 'ਚ ਰੇਡਾਂ ਮਾਰਦੇ ਆ ਜੀ, ਤੁਸੀਂ ਉੱਥੇ ਕਾਨਫਰੰਸ 'ਚ ਗਏ ਸੀ। ਤੇ ਉਹ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਵੀ ਅੱਗਿਓਂ ਜੇ ਸਾਡੇ ਬੱਚਿਆਂ ਨੂੰ ਧਮਕਾਇਆ ਗਿਆ ਜਾਂ ਕੁਝ ਹੋਇਆ ਤਾਂ ਅਸੀਂ ਧਰਨੇ ਲਾਵਾਂਗੇ, ਰੋਡ ਜਾਮ ਕਰਾਂਗੇ। ਬਾਕੀ ਜਿਹੜੇ ਇਹਨਾਂ ਵਾਸਤੇ ਤਾਂ ਅਸੀਂ ਮੁਬਾਰਕਬਾਦ ਦਿੰਦੇ ਆ ਵਕੀਲ ਸਾਹਿਬ ਨੂੰ ਵੀ ਬਹੁਤ ਬਹੁਤ ਕਿ ਇਹਨਾਂ ਨੇ ਬਹੁਤ ਆਪਣਾ ਨਿਰਸਵਾਰਥ ਹੋ ਕੇ ਹੰਭਲਾ ਮਾਰਿਆ ਤੇ ਬੱਚਿਆਂ ਦੀ ਜ਼ਮਾਨਤ ਕਰਾਈ ਹੈ। ਤੇ ਘਰ ਦੇ ਵੀ ਜਿਹੜੇ ਮੈਨੂੰ ਤਕਰੀਬਨ ਰੋਜ਼ ਹੀ ਫੋਨ ਕਰਦੇ ਸੀ, ਦੂਜੇ ਚੌਥੇ ਪੰਜਵੇਂ ਫੋਨ ਆਉਂਦਾ ਸੀ। ਅਸੀਂ ਵੀ ਇਹਨਾਂ ਨੂੰ ਬਹੁਤ ਦਿਲਾਸਾ ਦਿੰਦੇ ਸੀ ਵੀ ਕਿਉਂਕਿ ਸਾਡੇ ਹੱਥ 'ਚ ਕੁਝ ਨਹੀਂ ਸੀ। ਅਸੀਂ ਵੀ ਪ੍ਰਸ਼ਾਸਨ ਨੂੰ, ਮੈਂ ਖੁਦ ਪਹਿਲਾਂ ਐਸਐਸਪੀ ਸਾਹਿਬ ਨੂੰ ਮਿਲਿਆ ਦੋ ਵਾਰੀ ਬਈ ਇਹ ਬੱਚਿਆਂ ਤੇ ਯੂਆਪਾ ਨਾ ਲਾਈ ਜਾਵੇ, ਵੈਸੇ ਤਾਂ ਪਰਚਾ ਹੀ ਨਹੀਂ ਬਣਦਾ ਬੱਚਿਆਂ ਤੇ, ਕਿਉਂਕਿ ਛੋਟੇ ਬੱਚੇ ਆ। ਇਹਨਾਂ ਨੇ ਇੱਕ ਵੈਸੇ ਸਰਸਰੀ ਗੱਲ ਕੀਤੀ ਆ, ਉਹਨਾਂ ਨੂੰ ਸਮਝਾਇਆ ਵੀ ਜਾ ਸਕਦਾ ਸੀ, ਪਰ ਨਹੀਂ, ਈਰਖਾ ਦੇ ਕਾਰਨ ਇਹਨਾਂ ਨੇ ਸਾਡੇ ਬੱਚਿਆਂ ਤੇ ਪਰਚਾ ਦਿੱਤਾ। ਚਲੋ ਮਹਾਰਾਜ ਨੇ ਸੁਣ ਲਈ, ਜ਼ਮਾਨਤ ਹੋ ਗਈ ਹੈ। ਮੁਬਾਰਕਾਂ ਸਾਰਿਆਂ ਨੂੰ, ਵਕੀਲ ਸਾਹਿਬ ਨੂੰ ਵੀ ਤੇ ਕੌਮ ਨੂੰ ਵੀ ਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਕੀਲ ਸਾਹਿਬ, ਅੱਜ ਜਿਹੜਾ ਹੈਗਾ ਵਾਰਸ ਪੰਜਾਬ ਦੀ ਜਥੇਬੰਦੀ ਦਾ ਇੱਕ ਗਰੁੱਪ ਬਣਿਆ ਸੀ, ਜਿਹਦੇ ਤਹਿਤ ਕੁਝ ਨੌਜਵਾਨਾਂ ਨੂੰ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਸੀ। ਅੱਜ ਉਹਨਾਂ ਦੀ ਬੇਲ ਹੋਈ ਆ, ਉਹਦੇ ਸੰਬੰਧ ਚ ਜਾਣਕਾਰੀ।
ਇਹ ਅਕਾਲੀ ਦਲ ਵਾਰਸ ਪੰਜਾਬ ਦੇ ਟੀਮ ਜ਼ਿਲ੍ਹਾ ਮੋਗਾ ਦਾ ਇੱਕ WhatsApp group ਬਣਿਆ ਹੋਇਆ ਸੀ, ਜੋ ਕਿ ਪ੍ਰੋਸੀਕਿਊਸ਼ਨ ਦੀ ਸਟੋਰੀ ਹੈ ਵੀ ਇਹ WhatsApp ਦਾ ਗਰੁੱਪ ਬਣਿਆ ਹੋਇਆ ਸੀਗਾ। ਇਸ ਗਰੁੱਪ ਦੇ ਵਿੱਚ ਐਜ਼ ਪਰ ਦੀ ਵਰਸ਼ਨ ਪ੍ਰੋਸੀਕਿਊਸ਼ਨ ਦੇ ਜੋ ਐਲੀਗੇਸ਼ਨ ਹੈਗੇ ਆ, WhatsApp ਦੀ ਚੈਟ ਵਾਇਰਲ ਹੋਈ। ਪ੍ਰੋਸੀਕਿਊਸ਼ਨ ਮੁਤਾਬਕ ਵੀ ਇਹਦੇ ਵਿੱਚ ਕਈ ਲੀਡਰਸ ਨੂੰ ਜਿਹੜਾ ਜਾਨ ਤੋਂ ਮਾਰਨ ਦੀਆਂ ਧਮਕੀਆਂ ਵਗੈਰਾ ਦਿੱਤੀਆਂ ਗਈਆਂ, ਜਿਹਦੀ ਪ੍ਰੈਸ ਕਾਨਫਰੰਸ ਸ੍ਰੀ ਬਿਕਰਮਜੀਤ ਸਿੰਘ ਮਜੀਠੀਆ ਜੀ ਨੇ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਪਾਰਟੀ ਹਰਕਤ ਚ ਆਈ। ਇਹਨਾਂ ਨੇ ਇੱਕ FIR number 2 dated 21/4/2025 under section 61(2)A, 113(3), 152, 353 BNS ਅਤੇ ਸੈਕਸ਼ਨ 13 ਤੇ 18 ਯੂਆਪਾ, ਇਸ ਦੇ ਨਾਲ section 66F, 67 IT Act, cyber crime Moga FIR ਇੱਕ ਰਜਿਸਟਰ ਕੀਤੀ, ਜਿਹਦੇ ਵਿੱਚ ਪੁਲਿਸ ਵੱਲੋਂ ਕੁੱਲ 6 ਜਣਿਆਂ ਨੂੰ ਅਰੈਸਟ ਕੀਤਾ ਗਿਆ ਸੀਗਾ ਜੀ, ਜਿਹਦੇ ਵਿੱਚ ਇੱਕ ਬੱਚਾ ਜੁਵਨਾਈਲ ਸੀਗਾ ਤੇ ਪੰਜ ਜਿਹੜੇ ਸੀਗੇ ਦੂਸਰੇ ਸੀਗੇ ਬੰਦੇ ਜਿਹੜੇ ਅਰੈਸਟ ਕੀਤੇ ਸੀਗੇ। ਤੇ ਅੱਜ ਮਾਨਯੋਗ ਅਦਾਲਤ ਸ਼੍ਰੀ ਬਿਸ਼ਨ ਸਰੂਪ ਜੀ, ਐਡੀਸ਼ਨਲ ਸੈਸ਼ਨ ਜੱਜ ਮੋਗਾ, ਸਪੈਸ਼ਲ ਜੱਜ ਆਫ UAP court, ਉਹਨਾਂ ਨੇ ਇਹਨਾਂ ਦੀ ਰੈਗੂਲਰ ਬੇਲ ਜਿਹੜੀ ਹੈਗੀ ਹੈ ਅਲਾਉਡ ਕੀਤੀ।
ਕਿੰਨੇ ਬੰਦਿਆਂ ਦੀ ਬੇਲ ਹੋਈ ਹੈ ਜੀ?
ਮੇਰੀ ਜਾਣਕਾਰੀ ਮੁਤਾਬਕ ਮੇਰੇ ਕੋਲੇ ਚਾਰ ਬੰਦਿਆਂ ਨੂੰ ਮੈਂ ਰਿਪਰੈਜ਼ੈਂਟ ਕਰਦਾ ਸੀਗਾ, ਜਿਨ੍ਹਾਂ ਦੇ ਵਿੱਚ ਬਲਕਾਰ ਸਿੰਘ ਪੁੱਤਰ ਬਖਤਿਆਰ ਸਿੰਘ, ਜੋ ਕਿ ਖੰਨਾ ਦਾ ਨਿਵਾਸੀ ਹੈ। ਇਸ ਦੇ ਨਾਲ ਲਖਦੀਪ ਸਿੰਘ ਪੁੱਤਰ ਜਗਜੀਤ ਸਿੰਘ, ਸਰਦਾਰਗੜ੍ਹ ਜ਼ਿਲ੍ਹਾ ਬਠਿੰਡਾ ਦਾ ਵਿਅਕਤੀ ਹੈਗਾ ਵਾ। ਹਰਵਿੰਦਰ ਸਿੰਘ ਪੁੱਤਰ ਜਗਰਾਜ ਸਿੰਘ, ਗਾਜੀਆਣਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਦਾ। ਸੁਖਚੈਨ ਸਿੰਘ ਭੰਗੂ ਪੁੱਤਰ ਨਿਰਭੈ ਸਿੰਘ ਭੰਗੂ, ਵਾਸੀ ਮੱਲਿਆਣਾ, ਜ਼ਿਲ੍ਹਾ ਮੋਗਾ।
ਸੋ ਮੇਰੇ ਕੋਲੇ ਚਾਰ ਬੰਦੇ ਸੀਗੇ, ਇਹਨਾਂ ਚਾਰਾਂ ਦੀ ਜ਼ਮਾਨਤ ਅੱਜ ਮਾਨਯੋਗ ਅਦਾਲਤ ਵੱਲੋਂ ਮਨਜ਼ੂਰ ਕਰ ਦਿੱਤੀ।
ਐਮਪੀ ਸਾਹਿਬ ਵੀ ਪਹੁੰਚੇ ਸਨ, ਉਹਨਾਂ ਨੇ ਤੁਹਾਨੂੰ ਮਿਲ ਕੇ ਕੀ ਗੱਲਬਾਤ ਕੀਤੀ ਹੈ? ਜਿਹੜੀ ਉਹਨਾਂ ਨੇ ਕਿਦਾਂ ਦਾ ਭਰੋਸਾ ਜਿਹੜਾ ਪਰਿਵਾਰਾਂ ਨੂੰ ਪਹਿਲਾਂ ਵੀ ਦਵਾਇਆ ਗਿਆ ਸੀ, ਅੱਜ ਵੀ ਦਵਾਇਆ ਗਿਆ ਉਹਨਾਂ ਨੂੰ?
ਐਮਪੀ ਸਾਹਿਬ ਦੇ ਅਸੀਂ ਧੰਨਵਾਦੀ ਹੈਗੇ ਜੀ। ਜਦੋਂ ਇਹ ਪਰਚਾ ਦਰਜ ਹੋਇਆ ਤਾਂ ਇਹਦੇ ਵਿੱਚ ਸ਼੍ਰੀ ਸਰਦਾਰ ਹਰਪਾਲ ਸਿੰਘ ਖਾਹੜਾ ਸਾਹਿਬ, ਜੋ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਲਾਇਰਸ ਦਾ ਜੋ ਪੈਨਲ ਹੈ, ਉਹਨੂੰ ਐਜ਼ ਏ ਹੈੱਡ ਡੀਲ ਕਰਦੇ ਹੈਗੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਸੀ ਮੈਂ ਇਹਨਾਂ ਕੇਸਾਂ ਨੂੰ ਦੇਖ ਰਿਹਾ ਸੀਗਾ। ਇਹਨਾਂ ਕੇਸਾਂ ਨੂੰ ਦੇਖਣ ਦੇ ਦੌਰਾਨ ਐਮਪੀ ਸਾਹਿਬ ਅਕਸਰ ਹੀ ਇਹਨਾਂ ਕੇਸਾਂ ਦੀ ਮੇਰੇ ਤੋਂ ਅਪਡੇਟ ਲੈਂਦੇ ਰਹਿੰਦੇ ਹੁੰਦੇ ਸੀ।
ਗਈ ਹੈ ਜੀ, ਕਿਉਂਕਿ ਯੂਆਪਾ ਦੇ ਵਿੱਚ ਬੇਲ ਹੈ ਜਿਹੜੀ ਬੜੀ ਮੁਸ਼ਕਲ ਮਿਲਦੀ ਹੈ।
ਜਦੋਂ ਕਿਸੇ ਤੇ ਵੀ ਯੂਏਪੀਏ ਐਕਟ ਅੰਦਰ ਐਫਆਈਆਰ ਦਰਜ ਹੁੰਦੀ ਹੈਗੀ ਹੈ, ਉਹਦੇ ਵਿੱਚ ਜਦੋਂ ਪ੍ਰੋਸੀਕਿਊਸ਼ਨ ਨੇ ਚਾਰਜ ਸ਼ੀਟ ਸਬਮਿਟ ਕਰਨੀ ਹੈ, then sanction of central government mandatory ਹੁੰਦੀ ਹੈ। ਸੋ ਪ੍ਰੋਸੀਕਿਊਸ਼ਨ ਉਹ ਸੈਂਕਸ਼ਨ ਪ੍ਰੋਸੀਕਿਊਸ਼ਨ ਨੂੰ ਨਹੀਂ ਮਿਲ ਸਕੀ।
ਚਲਾਨ ਤਾਂ ਵੈਸੇ ਪੇਸ਼ ਕਰ ਦਿੱਤਾ ਹੈ।
ਚਲਾਨ ਪੇਸ਼ ਹੋ ਗਿਆ, ਬਟ ਚਲਾਨ ਜੋ ਸੀ ਵਿਦਆਊਟ ਸੈਂਕਸ਼ਨ ਸੀਗਾ। ਸੋ ਅਸੀਂ ਇਸ ਗੱਲ ਤੇ ਬੇਲ ਤੇ ਆਨਰੇਬਲ ਕੋਰਟ ਮੂਹਰੇ ਆਰਗੂਮੈਂਟ ਕੀਤਾ। ਆਨਰੇਬਲ ਕੋਰਟ ਨੇ ਸਾਡੇ ਆਰਗੂਮੈਂਟਸ ਨੂੰ ਐਪਰੀਸ਼ੀਏਟ ਕਰਦੇ ਹੋਏ ਜਿਹੜੇ ਸੀਗੇ ਇਹਨਾਂ ਨੂੰ ਬੇਲ ਕਰਾ
ਠੀਕ ਹੈ ਜੀ। ਤੇ ਜ਼ਮਾਨਤੀ ਪਹਿਲਾਂ ਦੋ ਦੋ ਦੀ ਗੱਲ ਆ ਰਹੀ ਸੀ, ਇੱਕ ਇੱਕ ਜ਼ਮਾਨਤੀ
ਦਿੱਤੀ। ਇੱਕ ਸਿੰਗਲ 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 ਸਿੰਗਲ।
ਠੀਕ ਹੈ। ਤੇ ਇਹ ਕਦੋਂ ਤੱਕ ਰਿਹਾ ਹੋ ਜਾਣਗੇ ਜੀ?
ਅੱਜ ਜ਼ਮਾਨਤਾਂ ਇਹਨਾਂ ਦੀਆਂ ਭਰ ਰਹੇ ਹੈਗੇ ਜੀ, ਮੇਬੀ ਅੱਜ ਹੀ ਜਿਹੜਾ ਹੈਗਾ ਵਾ ਇਹਨਾਂ ਦਾ ਹੋ ਜਾਊਗਾ।
ਖਾਲਸਾ ਜੀ, ਅੱਜ ਜਿਹੜੀ ਨੌਜਵਾਨਾਂ ਨੂੰ ਜਿਹੜੀ ਬੇਲ ਮਿਲੀ ਆ, ਉਹਦੇ ਸੰਬੰਧ ਵਿੱਚ ਸਾਰੇ ਪਰਿਵਾਰ ਵੀ ਇਕੱਠੇ ਹੋ ਗਏ ਆ। ਇੱਕ ਜਿਹੜੀ ਜਥੇਬੰਦੀ ਦਾ ਜਿਹੜਾ ਗਰੁੱਪ ਬਣਿਆ ਸੀ, ਉਹਦੇ ਸੰਬੰਧ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅੱਜ ਇੱਥੇ ਮੋਗਾ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਵਕੀਲ ਸਾਹਿਬ ਚੱਢਾ ਸਾਹਿਬ ਹੋਣਾਂ ਦਾ, ਇਹਨਾਂ ਦੀ ਟੀਮ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਇਸ ਲੜਾਈ ਨੂੰ ਲੜਿਆ ਤੇ ਸਾਡੇ ਬੱਚਿਆਂ ਨੂੰ ਜਿਹੜੀ ਇਹ ਜ਼ਮਾਨਤ ਮਿਲੀ। ਬਾਕੀ ਦੇਖੋ ਜੀ, ਇਹ ਮੇਰਾ ਖਿਆਲ ਹੈ ਕਿ ਸਾਡੀ ਕੌਮ ਨਾਲ ਇੱਕ ਬਹੁਤ ਵੱਡਾ, ਛੋਟੀ ਜਿਹੀ ਗਲਤੀ ਵਾਸਤੇ ਸਾਡੇ ਵਾਸਤੇ ਕਾਲੇ ਕਾਨੂੰਨ ਜੋ ਵਰਗੇ, ਐਨਐਸਏ ਵਰਗੇ ਲਾਏ ਜਾਂਦੇ ਆ, ਜਿਹੜੇ ਕਿ ਬਹੁਤ ਗਲਤ ਚੀਜ਼ ਆ। ਠੀਕ ਹੈ ਕਿ ਬੱਚਿਆਂ ਕੋਲ ਗਲਤੀ ਹੋਈ, ਉਹਨਾਂ ਨੂੰ ਸਾਡੀ ਰਿਕੁਐਸਟ ਸੀ ਕਿ ਪੁਲਿਸ ਅਫਸਰਾਂ ਨੂੰ ਵੀ ਥੋੜ੍ਹਾ ਸਮਝਾ ਬੁਝਾ ਕੇ ਉਹਨਾਂ ਨੂੰ ਕਹਿਣਾ ਅੱਗੇ ਤੋਂ ਤੁਸੀਂ ਇਹ ਨਾ ਕਰੋ। ਤੇ ਪਰ ਉਹ ਮੇਰਾ ਖਿਆਲ ਹੈ ਕਿ ਜਿਹੜਾ ਇਹ ਯੂਆਪਾ ਲਾਉਣਾ ਬਹੁਤ ਵੱਡੀ ਇੱਕ ਜਿਹੜਾ ਕਿ ਧੱਕਾ ਵਾ। ਤੇ ਇਸ ਕਰਕੇ ਗਰੀਬ ਪਰਿਵਾਰਾਂ ਦੇ ਬੱਚੇ ਆ, ਉਹਨਾਂ ਕੋਲ ਸਹਿਜ ਸੁਭਾਅ ਕੋਈ ਪਤਾ ਨਹੀਂ ਕਿੱਦਾਂ ਉਹਨਾਂ ਨੇ ਇਹੋ ਜਿਹੀ ਗੱਲ ਕਰ ਦਿੱਤੀ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਜਾਂ ਹੋਰ ਵੀ ਸਾਰੀਆਂ ਸੰਗਤਾਂ ਨੂੰ ਕਿ ਸਾਨੂੰ ਕੋਈ ਇਹੋ ਜਿਹੇ ਬਚਨ ਜ਼ਬਾਨ ਚੋਂ ਨਹੀਂ ਕਰਨੇ ਚਾਹੀਦੇ ਜਿਹੜੇ ਸਾਡੇ ਵਾਸਤੇ ਕੋਈ ਮੁਸੀਬਤ ਬਣਨ। ਸਾਨੂੰ ਕੌਮ ਦੀ ਚੜ੍ਹਦੀ ਕਲਾ ਲਈ, ਆਪਣੇ ਪੰਥ ਪੰਜਾਬ ਲਈ ਕੋਈ ਵਧੀਆ ਕੰਮ ਕਰਨੇ ਚਾਹੀਦੇ ਕਿ ਨਾ ਕਿ ਕੋਈ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ। ਬਾਕੀ ਅਸੀਂ ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਪੂਰੀ ਇਹਨਾਂ ਦੀ ਟੀਮ ਦਾ, ਕਿ ਜਿਨ੍ਹਾਂ ਨੇ ਨਿਰਸਵਾਰਥ ਕੋਈ ਇਹਨਾਂ ਗਰੀਬ ਪਰਿਵਾਰਾਂ ਦੀ ਜਿਹੜੀ ਬਾਂਹ ਫੜੀ ਹੈ ਤੇ ਇਹਨਾਂ ਦੇ ਬੱਚਿਆਂ ਨੂੰ ਅੱਜ ਜ਼ਮਾਨਤ ਦਵਾਈ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ।
ਦੇਖੋ, ਇਹ ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਹੜਾ ਯੂਥ ਆ ਕਈ ਵਾਰੀ ਸੋਸ਼ਲ ਮੀਡੀਆ ਦੀ ਵਰਤੋਂ ਕਰਦਾ ਕਰਦਾ ਦੁਰਵਰਤੋਂ ਕਰ ਬੈਠਦੇ ਆ। ਭਾਵਨਾਤਮਕ ਤੌਰ ਤੇ ਜਾਣੇ ਅਣਜਾਣੇ ਦੇ ਵਿੱਚ ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ ਕਿਸੇ ਦੇ ਪਰਥਾਏ। ਪਹਿਲੀ ਗੱਲ ਤਾਂ ਜੇ ਆਹ ਸ਼ਬਦ ਸਾਨੂੰ ਲਿਖਣਾ ਵੀ ਨਹੀਂ ਚਾਹੀਦਾ, ਕਹਿਣਾ ਵੀ ਨਹੀਂ ਚਾਹੀਦਾ, ਜਿਹਦੇ ਨਾਲ ਜਾਂ ਕਿਸੇ ਨੂੰ ਥ੍ਰੈਟ ਹੋਵੇ ਜਾਂ ਠੇਸ ਪਹੁੰਚੇ। ਪਰ ਮੈਨੂੰ ਲੱਗਦਾ ਇਸ ਚੀਜ਼ ਨੂੰ ਜੇ ਅਸੀਂ ਮਾਫੀ ਦੇ ਕੇ ਵੀ ਉਹਨਾਂ ਨੂੰ ਸਮਝਾ ਕੇ ਵੀ ਕਹਿ ਸਕਦੇ ਸੀ ਕਿ ਵੀ ਭਾਈ ਅੱਗੇ ਤੋਂ ਇਹ ਗਲਤੀ ਨਾ ਹੋਵੇ, ਉਹਦਾ ਜਿਹੜਾ ਅਫੈਂਸ ਏਡਾ ਬਣਦਾ ਨਹੀਂ ਸੀ। ਪਰ ਚਲੋ ਅੱਜ ਉਹਨਾਂ ਨੇ ਜਿਹੜਾ ਵੀ ਪਰਚਾ ਹੋਇਆ ਸੀ ਉਹਦੇ ਅਕੋਰਡਿੰਗ ਮਾਨਯੋਗ ਜ਼ਮਾਨਤ ਹੋਈ ਹੈ ਕੋਰਟ ਤੋਂ, ਤੇ ਅੱਜ ਪਰਿਵਾਰ ਸਾਰਾ ਖੁਸ਼ ਆ।
ਖਾਲਸਾ ਜੀ ਵੀ ਪਹੁੰਚੇ ਸੀ ਪਰਿਵਾਰਾਂ ਨੂੰ ਮਿਲਣ ਲਈ, ਐਮਪੀ ਸਾਹਿਬ ਪਹੁੰਚੇ ਸੀਗੇ।
ਹਾਂਜੀ।
ਉਹਨਾਂ ਵੱਲੋਂ ਕੀ ਦਿਲਾਸਾ ਦਿੱਤਾ ਗਿਆ? ਪਰਿਵਾਰਾਂ ਦੀ ਕੋਈ ਮਾਲੀ ਸਹਾਇਤਾ ਵੀ ਕੀਤੀ ਗਈ ਸੀ ਇਹਦੇ ਦੌਰਾਨ?
ਨਹੀਂ, ਪਰਿਵਾਰ ਦੇ ਨਾਲ ਜੀ ਭਾਵੇਂ ਐਮਪੀ ਸਾਹਿਬ ਸਰਦਾਰ ਸਰਬਜੀਤ ਸਿੰਘ ਖਾਲਸਾ, ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਆਏ ਸੀ, ਹਰ ਤਰ੍ਹਾਂ ਦੀ ਮਦਦ। ਵੈਸੇ ਤਾਂ ਜਿਹੜਾ ਇਹ ਪਰਿਵਾਰ ਆ, ਕਿਰਤ ਕਰਨ ਵਾਲੇ ਪਰਿਵਾਰ ਕਦੇ ਕਿਸੇ ਦੇ ਅੱਗੇ ਹੱਥ ਨਹੀਂ ਅੱਡਦੇ, ਆਪਦੀ ਕਿਰਤ ਕਰਕੇ ਰੋਜੀ ਰੋਟੀ ਕਮਾ ਕੇ ਆਪਦਾ ਪੇਟ ਪਾਲਦੇ ਆ ਤੇ ਉਹਦੇ ਚੋਂ ਜੇ ਕਹੀਏ ਦਸਵੰਧ ਕੱਢਦੇ ਆ। ਪਰ ਅਚਨਚੇਤ ਕਿਉਂਕਿ ਜਿਹੜਾ ਜੇਲ੍ਹ ਚਲਿਆ ਜਾਂਦਾ ਉਹਦੇ ਨਾਲੋਂ ਜ਼ਿਆਦਾ ਪਰਿਵਾਰ ਨੂੰ ਪਿੱਛੇ ਮੁਸ਼ਕਲਾਂ ਹੁੰਦੀਆਂ ਨੇ। ਉਹਦੇ ਲਈ ਜਿਵੇਂ ਐਡਵੋਕੇਟ ਸਾਹਿਬ ਵੀ ਆ, ਇਹਨਾਂ ਨੇ ਵੀ ਬਿਲਕੁਲ ਨਿਰਸਵਾਰਥ ਸੇਵਾ ਕੀਤੀ। ਐਡਵੋਕੇਟ ਸਾਹਿਬ ਦੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੀ ਪਾਰਟੀ ਇਹਨਾਂ ਦੇ ਨਾਲ ਆ ਜੀ, ਅੱਜ ਵੀ ਨਹੀਂ, ਕੇਸ ਦੇ ਅੰਤ ਤੱਕ ਨਾਲ ਰਹੂਗੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਸਿਕੰਦਰ ਸਿੰਘ ਜੀ।
ਕਿਹੜੇ ਪਿੰਡ ਹੈ ਜੀ?
ਗਾਜੀਆਣਾ ਜੀ।
ਅੱਜ ਕੋਰਟ ਦੇ ਵਿੱਚ ਪਹੁੰਚੇ ਹੋ, ਜਿਹੜੀ ਬੱਚਿਆਂ ਦੀ ਜ਼ਮਾਨਤ ਹੋਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਇਹੀ ਕਹਿੰਦੇ ਜੀ, ਇਹਨਾਂ ਦੇ ਬੱਚਿਆਂ ਨੂੰ ਵਿਚਾਰਿਆਂ ਨੂੰ ਘਰੇ ਬਹੁਤ ਔਖਾ ਜੀ। ਹੁਣ ਆ ਬੱਚਿਆਂ ਦੇ ਨਾਲ ਆਏ ਆ ਸਾਡੇ ਪਿੰਡੋਂ ਜੀ। ਇਹਨਾਂ ਦੇ ਦੋਹਾਂ ਦੇ ਘਰ ਵਾਲਿਆਂ ਦੇ ਬੱਚਾ ਹੋਣ ਵਾਲਾ ਜੀ, ਆਪਦਾ ਘਰੇ ਇਹਨਾਂ ਦਾ ਦੇਖਭਾਲ ਕਰਨਗੇ ਜੀ। ਗਰੀਬ ਆਦਮੀ ਹੈ ਜੀ, ਇਹਨਾਂ ਦੀ ਜ਼ਮਾਨਤ ਹੋਣੀ ਚਾਹੀਦੀ।
ਜਿਹੜਾ ਮੁੰਡੇ ਦੀ ਬੇਲ ਹੋਈ ਹੈ ਉਹਦਾ ਕੀ ਨਾਮ ਸੀਗਾ?
ਹਾਂਜੀ।
ਜਿਹੜੇ ਮੁੰਡੇ ਦੀ ਬੇਲ ਹੋਈ ਹੈ, ਕੀ ਨਾਮ ਸੀ ਜੀ ਉਹਨਾਂ ਦਾ?
ਹਰਵਿੰਦਰ ਸਿੰਘ ਹੈਪੀ ਜੀ।
ਉਹ ਵਿਆਹਿਆ ਹੋਇਆ ਸੀ ਮੁੰਡਾ?
ਹਾਂਜੀ, ਵਿਆਹ ਵਾ ਜੀ, ਇਹਦੇ ਘਰ ਵਾਲੇ ਦੇ ਬੱਚਾ ਹੋਣ ਵਾਲਾ ਜੀ।
ਅੱਛਾ, ਬੱਚਾ ਹੋਣ ਵਾਲਾ।
ਹਾਂਜੀ।
ਬੱਚੇ ਪਹਿਲਾਂ ਬੱਚੇ ਵੀ ਹੈਗੇ ਨੇ?
ਪਹਿਲਾਂ ਇੱਕ ਬੱਚੇ ਜੀ।
ਕੀ ਕਾਰੋਬਾਰ ਕਰਦੇ ਸੀ ਉਹ?
ਇਹ ਗੱਡੀ ਚਲਾਉਂਦੇ ਆ ਜੀ ਕਿਰਾਏ ਤੇ।
ਅੱਛਾ, ਗੱਡੀ ਚਲਾਉਂਦਿਆਂ ਨੂੰ ਜਿਹੜਾ ਗਰੁੱਪ ਦੇ ਵਿੱਚ ਐਡ ਹੋ ਗਏ ਤੇ ਉਹ ਤੋਂ ਜਿਹੜਾ ਇਹ ਕਾਰਵਾਈ ਹੋਈ ਸੀ ਪੁਲਿਸ ਵੱਲੋਂ।
ਹਾਂਜੀ। ਹਾਂਜੀ।
ਅਸਲ ਦੇ ਵਿੱਚ ਨਾ ਕਈ ਵਾਰੀ ਜਿਹੜੇ ਆਪਣੇ ਨੌਜਵਾਨ ਆ ਨਾ, ਭਾਵਨਾਤਮਕ ਤੌਰ ਦੇ ਉੱਤੇ।
ਇੱਕ ਮਿੰਟ।